ਪੀਡੀਐਫਏ ਦੇ ਜਿਹੜੇ ਬਹੁਤ ਹੀ ਸਖਤ ਮੁਕਾਬਲੇ ਹਰਿਆਣੇ ਦੇ ਵਿੱਚ ਚੱਲ ਰਹੇ ਸੀ, ਪਹਿਲੀ ਵਾਰੀ ਹਰਿਆਣੇ ਦੇ ਵਿੱਚ ਪੀਡੀਐਫਏ ਹੋਇਆ ਹੈ। ਪੀਡੀਐਫਏ ਦੇ ਇੰਟਰਨੈਸ਼ਨਲ ਪੱਧਰ ਦੇ ਜਿਹੜੇ ਮੁਕਾਬਲੇ ਹੁੰਦੇ ਨੇ, ਇਹ ਦੋ ਗਾਈਆਂ, ਸਾਰੀਆਂ ਗਾਈਆਂ ਅਸਲ ਤਾਂ ਆਪਣੀਆਂ ਜੇਤੂ ਨੇ ਨਾ ਜੀ?
ਹਾਂਜੀ, ਸਾਰੀਆਂ।
ਜਿਹੜੀਆਂ ਆਪਾਂ ਹੁਣ ਗੱਲ ਕਰਾਂਗੇ ਦੋ ਦੰਦ ਕੈਟਾਗਰੀ ਵਾਲੀਆਂ, ਉਹਦੇ ਵਿੱਚੋਂ ਪਹਿਲੇ ਤੇ ਤੀਜੇ ਸਥਾਨ ਤੇ ਆਪਣੀਆਂ ਗਾਈਆਂ ਆਈਆਂ ਨੇ ਨਾ ਜੀ?
ਇਹਦੇ ਵਿੱਚੋਂ ਦੋ ਦੰਦ ਤਾਂ ਜੀ ਇਹ ਵੱਛੀ ਆਈ ਹੈ ਜੀ।
ਹਾਂਜੀ।
ਇਹਨੇ ਸਤਵੰਜਾ ਕਿਲੋ ਤੋਂ ਉੱਤੇ ਦੁੱਧ ਕੱਢਿਆ ਜੀ।
ਠੀਕ ਹੈ ਜੀ।
ਹਾਲੇ ਦੰਦੋਂ ਖੀਰੀ ਆ, ਦੋ ਦੰਦ ਵੀ ਹੋਈ ਨਹੀਂ।
ਹਾਂਜੀ।
ਤੇ ਇਹ ਸਟੈਕਰ ਦੀ ਹੈ ਜੀ, ਇਹਨੇ ਇਕਹੱਤਰ ਕਿਲੋ ਤੋਂ ਉੱਤੇ ਦੁੱਧ ਕੱਢਿਆ ਜੀ।
ਠੀਕ ਹੈ ਜੀ।
ਤੇ ਇੱਧਰ ਸਾਡਾ ਪਿਆ ਸਿਰਫ ਢਾਈ ਤਿੰਨ ਸੌ ਗ੍ਰਾਮ ਨਾਲ ਸਾਡਾ ਫਾਸਲਾ ਜੀ, ਇੰਨਾ ਕੁ ਫਰਕ ਹੈ ਜੀ।
ਇੰਨਾ ਕੀ ਫਰਕ ਪਿਆ? ਹਾਂਜੀ।
ਇੱਧਰ ਇਹ ਸਪਾਈਕ ਸੀਮਨ ਦੇ, ਇਹ ਵੀ ਇਸ ਦੇ ਸੀਮਨ ਦੀ ਹੈ ਜੀ।
ਹਾਂਜੀ।
ਇਹ ਤੀਜੇ ਨੰਬਰ ਤੇ ਆਈ ਹੈ ਜੀ।
ਇਹ ਦੋ ਦੰਦ ਵਾਲੀ ਕੈਟਾਗਰੀ ਚ ਹੋਈ ਹੈ?
ਹਾਂ, ਇਹ ਦੋ ਦੰਦ ਦੀ ਕੈਟਾਗਰੀ।
ਠੀਕ ਹੈ ਜੀ।
ਉਧਰ ਜਰਸੀ ਹੈ ਜੀ, ਉਹਨੇ ਬਿਆਲੀ ਕਿਲੋ ਦੋ ਸੌ ਕੁਛ ਗ੍ਰਾਮ ਦੁੱਧ ਕੱਢਿਆ ਜੀ।
ਠੀਕ, ਇਹ ਕਿਹੜੀ ਕੈਟਾਗਰੀ ਸੀ?
ਉਹ ਜਰਸੀ ਵੱਡੇ ਦੁੱਧ ਦੇ ਵਿੱਚ, ਵੱਡੀਆਂ ਅਡਲਟ ਦੇ ਅਡਲਟ ਵਿੱਚ।
ਵੱਡਿਆਂ ਦੇ ਵਿੱਚ, ਹਾਂਜੀ।
ਤੇ ਇਹ ਫਸਟ ਆਈ ਹੈ ਦੋਨਾਂ।
ਆਪਾਂ ਗੱਲ ਕਰਾਂਗੇ ਜੀ ਖੀਰੇ ਵਾਲੀ।
ਹਾਂਜੀ।
ਖੀਰੀਆਂ ਦੇ ਵਿੱਚ ਜਿਹੜੀ ਪਹਿਲੇ ਨੰਬਰ ਤੇ ਆਪਣੀ ਗਾਂ ਆਈ ਹੈ।
ਆਈ, ਉਹਦਾ ਕੰਪੀਟੀਸ਼ਨ ਹੈਗਾ ਦੋ ਦੰਦ ਨਾਲ ਹੀ, ਯਾਨੀ ਕਿ ਉਹਦੇ ਦੰਦ ਹਜੇ ਤੱਕ ਦੋ ਦੰਦ ਹੋਈ ਨਹੀਂ।
ਹਾਂ, ਦੋ ਦੰਦ ਨਾਲ। ਹਾਂਜੀ। ਹਾਂ, ਇਹ ਜਦੋਂ ਮੁਕਾਬਲਾ ਹੀ ਦੋ ਦੰਦ ਦਾ ਸੀ, ਇਦੋਂ ਛੋਟਾ ਹੈ ਨਹੀਂ ਸੀਗਾ।
ਦੋ ਦੰਦ ਹੈ ਜੀ, ਪਰ ਉਹਦੀ ਉਮਰ ਅਜੇ ਬਹੁਤ ਛੋਟੀ ਹੈ ਤੇ ਹਜੇ ਵੀ ਉਹਦੇ ਦੰਦ ਖੀਰੇ ਨੇ।
ਕਿੰਨੇ ਮਹੀਨਿਆਂ ਦੀ ਬੱਚੀ ਹੋਈ ਜੀ ਇਹ?
ਤਕਰੀਬਨ ਚੌਵੀ ਕੁ ਮਹੀਨੇ ਦੀ ਵੱਛੀ ਲਾ ਲਓ ਆਪਣੇ ਹਿਸਾਬ ਨਾਲ।
ਚੌਵੀ ਮਹੀਨਿਆਂ ਦੀ ਬੱਚੀ ਹੋਈ।
ਹਾਂਜੀ ਹਾਂ, ਸਤਵੰਜਾ ਕਿਲੋ ਉੱਪਰ ਕਰਾਇਆ ਜੀ।
ਕਿੰਨਾ ਦੁੱਧ ਇਹਨੇ ਇੱਥੇ ਰਿਕਾਰਡ ਕਰਵਾਇਆ ਜੀ? ਸਤਵੰਜਾ ਕਿਲੋ ਤੋਂ ਉੱਪਰ ਦੁੱਧ ਬਾਈ ਜੀ, ਤੁਸੀਂ ਮਿਲਕ ਮਸ਼ੀਨ ਦੁੱਧ ਵਾਲੀ ਆਪਾਂ ਕਹਿ ਸਕਦੇ ਹਾਂ।
ਹਾਂ, ਘਰੇ ਤਕਰੀਬ ਘਰੇ ਹਾਂ ਫਾਰਮ ਤੇ ਤਕਰੀਬਨ ਇਹ ਸੱਠ ਦੇ ਲਵੇ ਲਾਉਣੇ ਚੱਲਦੀ ਸੀ।
ਹਾਂਜੀ, ਇੰਨਾ ਕੁ ਦਿਖਾਉਣ ਨਾਲ ਸਫ਼ਰ ਵੀ ਕਾਫੀ ਸੀ।
ਹਾਂਜੀ ਹਾਂ,
ਕਿਹੜੀ ਜਗ੍ਹਾ ਤੋਂ ਵੀਰੇ ਤੁਸੀਂ ਆਏ ਸੀ?
ਸੌ ਕਿਲੋ। ਪਟਿਆਲਾ ਜ਼ਿਲ੍ਹਾ ਜੀ, ਤਹਿਸੀਲ ਨਾਭਾ, ਪਿੰਡ ਪਾਲੀਆ ਖੁਰਦ ਜੀ।
ਠੀਕ ਹੈ ਜੀ, ਇੱਥੋਂ ਬਾਈ ਹੋਰਾਂ ਦਾ ਫਾਰਮ ਹੈ।
ਹਾਂਜੀ ਹਾਂ,
ਬਾਈ ਹੋਰਾਂ ਤੋਂ ਹੋਰ ਵੀ ਸਾਨੂੰ ਨੌਲੇਜ ਵਾਲੀਆਂ ਗੱਲਾਂ ਇੱਥੋਂ ਸਿੱਖਣ ਨੂੰ ਮਿਲੀਆਂ ਨੇ।
ਹਾਂਜੀ ਹਾਂ। ਤੇ ਬਰੀਡ ਜਰਸੀ ਦੀ ਬਰੀਡ ਅਸੀਂ ਪਹਿਲੀ ਵਾਰ ਲੈ ਕੇ ਆਏ ਹਾਂ ਮੇਲੇ ਦੇ ਵਿੱਚ ਜੀ।
ਹਾਂਜੀ।
ਤੇ ਇਹਦੀ ਮਾਂ ਮਦਰ ਸੀਗੀ ਜਿਹੜੀ ਮੰਨ ਲਓ ਉਹ ਪੀਡੀਐਫਏ ਚੈਂਪੀਅਨ ਬਣੀ ਤੀ ਜੀ ਬਰੀਡ ਦੇ ਵਿੱਚ। ਬਹੁਤ ਸਾਲ ਹੋ ਗਏ ਜਦ ਮੈਂ ਓਂਕਾਰ ਡੇਅਰੀ ਫਾਰਮ ਤੋਂ ਸਰ ਹਰਪ੍ਰੀਤ ਸਿੰਘ ਹੁੰਦਲ ਤੋਂ ਗਾਂ ਲਈ ਸੀਗੀ ਡੇਢ ਲੱਖ ਦੀ, ਜਦ ਮੰਦੇ ਭਾਅ ਸੀਗੇ।
ਠੀਕ ਹੈ ਜੀ, ਬਰੀਡ ਵਾਈਜ਼। ਹਾਂਜੀ ਹਾਂ ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਚਲੋ ਉੱਥੇ ਮੇਰਾ ਵਧੀਆ ਰਿਲੇਸ਼ਨ, ਮੇਰਾ ਘਰ ਸੀ ਉਹ, ਤੇ ਉਹਨਾਂ ਨੇ ਬਹੁਤ ਤੋਂ ਅੱਗੇ ਮੈਂ ਪੀੜ੍ਹੀ ਤੋਂ ਪੀੜ੍ਹੀ ਤਿਆਰ ਕਰਦਾ ਆ ਰਿਹਾ।
ਹਾਂਜੀ। ਠੀਕ ਹੈ, ਬਰੀਡ ਦੀ ਤੁਸੀਂ ਕੰਮ ਕਰ ਰਹੇ ਜੀ ਜ਼ਿਆਦਾਤਰ।
ਹਾਂ, ਤੇ ਇਹ ਜਿੱਗ ਸੀਮਨ ਦੀ ਹੈ, ਇਹ ਵੀ ਇਸ ਦੀ ਦੀ।
ਹਾਂਜੀ।
ਤੇ ਇਹਨੇ ਬੜਾ ਸੋਹਣਾ ਪਹਿਲੀ ਵਾਰ ਇਹ ਮੋਟਰਸਾਈਕਲ ਲੈ ਕੇ ਜਾ ਕੇ।
ਮੋਟਰਸਾਈਕਲ ਲੈ ਕੇ ਚੱਕ ਕੇ ਜੀ, ਤੇ ਇਹ ਵੀ ਗਾਂ ਲੈ ਗਈ ਚੱਕ ਕੇ ਨਾ ਜੀ?
ਹਾਂਜੀ ਹਾਂ, ਇਹ ਵੀ ਮੋਟਰਸਾਈਕਲ ਲਈ ਜੀ। ਇਹ ਦੋਵੇਂ ਆਪਣੀਆਂ ਤੀਜੇ ਤੀਜੇ ਤੇ ਰਹਿ ਗਈਆਂ ਜੀ।
ਹਾਂਜੀ। ਇਹ ਜਿਹੜੀ ਤੀਜੇ ਨੰਬਰ ਤੇ ਖੀਰੀਆਂ ਦੇ ਵਿੱਚੋਂ ਆਈ ਹੈ ਜੀ, ਦੋ ਦੰਦ ਚੋਂ ਆਈ ਹੈ, ਇਹਦਾ ਕੀ ਕੱਢ ਰਿਹਾ ਜੀ ਇੱਥੇ ਦੁੱਧ?
ਹਾਂਜੀ, ਇਹਦਾ ਪੰਜਾਹ ਤੋਂ ਉੱਪਰ ਨਿਕਲ ਗਈ।
ਅਹ ਦੂਜੀ ਵਾਲੀ ਬਵੰਜਾ ਹੈ ਨਾ ਜੀ?
ਦੂਜੇ ਦੂਜੇ
ਉਹਦਾ ਕਾਫੀ ਵੱਡਾ ਫਰਕ ਹੈ ਪਹਿਲੇ ਵਾਲੀ ਦਾ ਆਪਣਾ।
ਪਹਿਲਾਂ ਦਾ ਉਹ ਤਾਂ ਬਹੁਤ ਲੰਘ ਗਈ ਉਹਦਾ ਸੱਤ ਅੱਠ ਕਿਲੋ ਦੇ ਹਿਸਾਬ ਨਾਲ, ਮੇਰੇ ਨਾਲ ਸੱਤ ਕਿਲੋ ਦੇ ਹਿਸਾਬ ਨਾਲ ਖੜੀ।
ਬਹੁਤ ਅੱਗੇ ਲੰਘ ਗਿਆ ਜੀ। ਹਾਂ, ਸੋ ਦੋਸਤੋ, ਬਾਈ ਹੋਰੀ ਇੱਥੇ ਜਿੰਨੀਆਂ ਵੀ ਗਾਵਾਂ ਲੈ ਕੇ ਆਏ ਸੀ, ਸਾਰੀਆਂ ਸਥਾਨਾਂ ਦੇ ਉੱਤੇ ਆਈਆਂ ਨੇ, ਮੋਟਰਸਾਈਕਲ ਦੀਆਂ ਜੇਤੂ ਨੇ। ਬਹੁਤ ਬਹੁਤ ਵਧਾਈ ਵੀਰੇ ਤੁਹਾਨੂੰ।
ਕੋਈ ਕਿਸੇ ਨੂੰ ਆਪਾਂ ਨੇ, ਸਾਰੀ ਕਮੇਟੀ ਨੂੰ ਪਤਾ ਜੀ, ਮੇਲੇ ਨੂੰ ਪਤਾ, ਸਾਰੇ ਫਾਰਮਰ ਭਾਈਆਂ ਨੂੰ ਪਤਾ, ਕੋਈ ਕਿਸੇ ਦੇ ਐਂਟੀਬਾਇਓਟਿਕ ਨਹੀਂ ਲਾਇਆ, ਕਿਸੇ ਦਾ ਮੂੰਹ ਪੱਟ ਕੇ ਕੋਈ ਆਪਾਂ ਨੇ ਕੋਈ ਚੀਜ਼ ਨਹੀਂ ਦਿੱਤੀ।
ਹਾਂਜੀ। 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 ਹਾਂਜੀ।
ਜੋ ਘਰ ਤੋਂ ਡੀਐਮਆਰ ਪਾ ਕੇ ਖੁਰਲੀ ਦੇ ਵਿੱਚ ਪਾਤਾ, ਉਸ ਲਈ ਨਰੋਲ ਦੁੱਧ ਕਢਾਏ ਆਪਾਂ।
ਬਿਲਕੁਲ, ਸਖਤਾਈ ਵੀ ਬਹੁਤ ਸੀ ਇੱਥੇ ਨਾ ਜੀ।
ਸਖਤਾਈ ਕੈਮਰੇ ਲੱਗੇ ਪਏ ਤੇ ਜੀ, ਦੋ ਪੂਰੇ ਦਾ ਸਿਕਿਉਰਿਟੀ ਗਾਰਡ ਇੱਥੇ ਸਾਡੇ ਲਵੇ ਬਹਿੰਦੇ ਤੇ ਰਾਤ ਨੂੰ ਜੀ ਚੌਵੀ ਘੰਟੇ।
ਬਿਲਕੁਲ, ਹਾਂਜੀ। ਹਾਂਜੀ।
ਬਾਹਰ ਮੇਲਾ ਬਹੁਤ ਪਾਰਦਰਸ਼ੀ ਹੋਇਆ ਵੀ ਕਿਸੇ ਕਿਤੇ ਕੋਈ ਨਵਾਂ ਮੇਲਾ ਸੀ, ਪਰ ਬਹੁਤ ਸੋਹਣਾ ਇਹਨਾਂ ਨੇ ਨਿਭਾਇਆ ਇਸ ਵਕਤ।
ਹਾਂਜੀ। ਦੋਸਤੋ, ਆਪਾਂ ਪਹਿਲਾਂ ਵੀ ਦੇਖਿਆ ਜਿਹੜੀਆਂ ਅ, ਪਹਿਲਾਂ ਜੇਤੂ ਮੱਝਾਂ ਉਨੱਤੀ ਉਨੱਤੀ ਲੀਟਰ ਵਾਲੀਆਂ ਰਹੀਆਂ ਨੇ, ਉਹਨਾਂ ਨੂੰ ਕਿਸੇ ਕਾਰਨ ਕਰਕੇ ਮਾੜੀ ਜਿਹੀ ਵੀ ਸ਼ੱਕ ਲੱਗੀ, ਇੱਥੋਂ ਕੱਟ ਦਿੱਤਾ ਗਿਆ ਨਾ ਜੀ ਮੇਲੇ ਚੋਂ।
ਬਿਲਕੁਲ ਹੀ, ਉਰੇ ਵੀ ਜੇ ਕਿਸੇ ਦੇ ਗਾਂ ਨੂੰ ਵੀ ਐਂਟੀਬਾਇਓਟਿਕ ਲੱਗਣਾ ਚਾਹੇ ਸਾਡੀ ਦੇ ਲੱਗਣਾ ਸੀ, ਤਾਂ ਇਹਨਾਂ ਨੇ ਉਹ ਗਾਂ ਕੰਪੀਟੀਸ਼ਨ ਦੇ ਵਿੱਚੋਂ ਬਾਹਰ ਕਰ ਦੇਣੀ।
ਇੰਨੀ ਹਾਂਜੀ, ਹਾਂ, ਬਾਹਰ ਕੱਢੀ ਜਾਂਦੀ ਵੀ ਜੇ ਇਲਾਜ ਕਰਵਾਉਣਾ ਤਾਂ ਤੁਸੀਂ।
ਹਾਂਜੀ, ਤੇ ਰੂਲ ਸਾਰਿਆਂ ਲਈ ਇੱਕ ਸੀ, ਚਾਹੇ ਕੋਈ ਵੱਡਾ ਸੀ ਚਾਹੇ ਕੋਈ ਛੋਟਾ ਸੀ, ਰੂਲ ਸਭ ਲਈ ਇੱਕ ਸੀ।
ਹਾਂਜੀ ਹਾਂਜੀ ਹਾਂਜੀ। ਸੋ ਦੋਸਤੋ, ਪਾਰਦਰਸ਼ੀ ਜੈਨੂਅਨ ਦੁੱਧ ਆਪਾਂ ਇਹਨੂੰ ਕਹਿ ਸਕਦੇ ਹਾਂ, ਇਹਦੇ ਵਿੱਚ ਕੋਈ ਹੋਰ ਨਹੀਂ, ਸਧਾਰਨ ਜਿਹੜੀ ਖੁਰਾਕ ਆਪਣੇ ਘਰੇ ਚੱਲਦੀ ਹੈ।
ਜਾਨਵਰ ਤੁਹਾਡੇ ਸਾਹਮਣੇ ਖੜੇ ਨੇ, ਸਿਹਤ ਦੇਖ ਲਓ ਇਹਨਾਂ ਦੀ, ਇਹਨਾਂ ਦਾ ਖਾਣ ਪੀਣ ਦੇਖ ਲਓ, ਇਹਨਾਂ ਦੀ ਜਗਾਲੀ ਦੇਖ ਲਓ।
ਹਾਂਜੀ ਹਾਂਜੀ
ਕੇਅਰ ਕਰਨਾ ਫਾਰਮਰ ਦਾ ਆਪਦਾ ਹੱਕ ਬਣਦਾ।
ਹਾਂਜੀ ਬਿਲਕੁਲ।
ਬਾਕੀ ਪ੍ਰਮਾਤਮਾ ਦੀ ਮਿਹਰ ਆ, ਜਿਵੇਂ ਜਿਵੇਂ ਉਹਦਾ ਹੁਕਮ ਆ ਜੀ।
ਸੋ ਦੋਸਤੋ, ਇੱਥੋਂ ਤੁਸੀਂ ਸਿੱਖ ਸਕਦੇ ਹੋ, ਬਾਈ ਹੋਰੀ ਬਹੁਤ ਚਿਰ ਤੋਂ ਤਜਰਬੇ ਕਰ ਰਹੇ ਨੇ, ਬਰੀਡ ਤੇ ਕੰਮ ਕਰ ਰਹੇ ਨੇ। ਇਹਨਾਂ ਦਾ ਮੋਬਾਈਲ ਨੰਬਰ ਤੁਹਾਡਾ ਇੱਕ ਵਾਰੀ ਬੋਲਿਓ ਜੀ।
ਆਪਣਾ ਅਠਾਨਵੇਂ ਸੱਤ ਸੌ ਅਠਾਹਠ ਜੀ, ਉਣਹੱਤਰ ਸੱਤ ਸੌ ਨੱਬੇ ਜੀ, ਨੱਬੇ।
ਹਾਂਜੀ, ਉਣਹੱਤਰ ਸੱਤ ਸੌ ਨੱਬੇ। ਹਾਂਜੀ, ਬਾਈ ਹੋਰਾਂ ਨਾਲ ਜੇ ਤੁਹਾਨੂੰ ਇਸ ਲਾਈਨ ਦੇ ਵਿੱਚ ਕੋਈ ਵੀ ਜਾਣਕਾਰੀ ਚਾਹੀਦੀ, ਕਿਉਂਕਿ ਇਹਨਾਂ ਨੇ ਕਾਫੀ ਸਟਰਗਲ ਕਰਕੇ ਬਹੁਤ ਹੀ ਨਾਮੀ ਜਿਹੜੇ ਜਾਨਵਰ ਤਿਆਰ ਕੀਤੇ ਹੋਏ ਨੇ।
ਹਾਂਜੀ ਹਾਂਜੀ। ਤੇ ਮੇਲਾ ਅਸੀਂ ਇਸ ਕਰਕੇ ਲਾਉਣ ਆਏ ਆ ਵੀ ਚਲੋ ਕਮੇਟੀ ਵੀ ਸਾਰੀ ਸਤਿਕਾਰਯੋਗ ਹੈ ਪੀਡੀਐਫ ਹਰਿਆਣੇ ਦੀ ਵੀ, ਔਰ ਜਿੱਥੇ ਪੀਡੀਐਫ ਜੁੜ ਜਾਂਦੀ ਹੈ ਨਾ ਨਾਲ, ਉੱਥੇ ਫਿਰ ਅਸੀਂ ਮੇਲਾ ਲਾਏ ਆਉਂਦੇ ਆ।
ਹਾਂਜੀ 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 ਬਿਲਕੁਲ।
ਵੀ ਹੋਰ ਹੋਵੇ ਉੱਥੇ ਨਹੀਂ ਜਾਂਦੇ, ਪਰ ਜਿੱਥੇ ਪੀਡੀਐਫ ਦਾ ਨਾਲ ਜੁੜ ਜਾਂਦੀ ਆ ਉੱਥੇ ਅਸੀਂ ਜ਼ਰੂਰ ਫਿਰ ਮੇਲਾ ਲਾਉਣ ਜਾਂਦੇ ਆ।
ਹਾਂਜੀ ਹਾਂਜੀ
ਕੋਈ ਇੱਕ ਤਾਂ ਸਹੂਲਤ ਆ, ਇੱਕ ਸਾਨੂੰ ਕੋਈ ਇੱਥੇ ਟੈਨਸ਼ਨ ਨਹੀਂ ਕਿਸੇ ਗੱਲ ਦੀ, ਨਿਰ ਹਾਂ ਨਿਰਪੱਖ ਕੰਮ ਹੋਣਾ ਹਰ ਇੱਕ ਦਾ।
ਹਾਂਜੀ ਹਾਂਜੀ, ਪਾਰਦਰਸ਼ੀ ਕੰਮ ਹੈ ਜੀ। ਹਾਂਜੀ
ਜਿਹਦੀ ਗਾਂ ਨੇ ਦੁੱਧ ਦੇਣਾ ਜਿੱਤੂਗੀ ਤਾਂ ਉਹਨੂੰ ਇਹ ਸਭ ਕੁਝ ਮਿਲਣਾ।
ਹਾਂਜੀ, ਬਿਲਕੁਲ ਜੀ।
ਕੋਈ ਇਹ ਨਹੀਂ ਹੈਗਾ ਵੀ ਮੇਰੀ ਗਾਂ ਮੂਹਰੇ ਜਾਂ ਪਿੱਛੇ ਆ, ਮੈਂ ਐਂ ਕਰਤਾ, ਮੇਰੇ ਨਾਲ ਆਹ ਕੁਛ ਹੋ ਗਿਆ, ਨਾ, ਪੂਰਾ ਪਾਰਦਰਸ਼ੀ ਮੇਲਾ ਹੋਇਆ।
ਹਾਂਜੀ, ਅਟਲ ਫੈਸਲੇ ਨੇ ਜਿਹੜੇ ਹੋਏ ਇੱਕ ਵਾਰੀ।
ਅਸੀਂ ਸਾਡੇ ਪੰਜਾਬ ਪੀਡੀਐਫ ਹਰਿਆਣਾ ਆਪਣੇ ਦਲਜੀਤ ਸਿੰਘ ਸਦਰਪੁਰਾ ਸਾਹਿਬ ਦੇ ਪ੍ਰਧਾਨ ਸਾਹਿਬ ਦੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੀਡੀਐਫ ਹਰਿਆਣਾ ਨਵੀਂ ਯੂਨਿਟ ਤਿਆਰ ਕੀਤੀ ਆ।
ਹਾਂਜੀ ਹਾਂਜੀ, ਹੋਰ ਕਿਸਾਨਾਂ ਨੂੰ ਵੀ ਬ- ਮੌਕਾ ਮਿਲਦਾ ਜੀ, ਹਨਾ ਜੀ?
ਤੇ ਅੱਜ ਬਹੁਤ ਸੋਹਣਾ ਮੇਲਾ ਹੋਇਆ।
ਜ਼ਿਆਦਾ ਮੇਲੇ ਹੋਣਗੇ, ਜ਼ਿਆਦਾ ਕਿਸਾਨਾਂ ਨੂੰ ਮੌਕਾ ਮਿਲੂਗਾ ਅੱਗੇ ਆਉਣ ਦਾ ਜੀ।
ਨਹੀਂ ਨਹੀਂ, ਬਹੁਤ ਸੋਹਣਾ ਮੇਲਾ ਹੋਇਆ ਜੀ।
ਬਹੁਤ ਬਹੁਤ ਵਧਾਈਆਂ ਵੀਰੇ ਤੁਹਾਨੂੰ, ਧੰਨਵਾਦ।
ਹਾਂਜੀ ਹਾਂ, ਠੀਕ ਹੈ ਵੀਰ ਜੀ, ਓਕੇ ਜੀ।